ਮੇਰੇ ਕੋਲ ਬਹੁਤ ਕਾਪੀ ਚਲਦੇ ਨੇ ਕਿਉਂਕਿ ਤੁਸੀਂ ਮੇਰੇ ਤੋਂ ਬਹੁਤ ਵੱਡੇ ਮੇਰੇ ਤੇ ਸਰਕਾਰ ਵੀ ਜਗਾ ਤੇ ਮੇਰੇ ਨੌਤ ਮਾਨੂੰ ਗਿਆ ਨਹੀਂ ਜਾਦਾ ਰਹਿੰਦੇ ਕਿ ਐਸਾਂ ਜਾ ਕੇ ਆ ਜਾਵੇ ਜੇ ਮੈਂ ਅੱਜ ਬੋਲਾਂ ਤਾਂ ਮੈਨੂੰ ਇਹ ਲੈ ਦੇ ਵਿਸ਼ੇ ਬਹੁਤ ਛੋਦੇ ਹਾਂ ਹਾਂ ਐਨਾਸ ਰੋਡੋਂ ਤੇ ਮੈਂ ਇੱਕ ਕਿਸਾਨ ਦੀ ਭੈਣ ਦਾ ਰਾਹ ਚੱਲ ਕੇ ਆਇਆ ਮੈਂ ਥੋੜੀ ਵੀ ਧੀ ਹੈ ਥੋੜੀ ਭੈਣ ਹੈ ਥੋੜੀ ਬੱਚੀ ਹੈ ਮੈਂ ਪੰਜਾਬ ਦੀ ਬੱਚੀ ਪਿਛਲੀ ਵਾਰ ਵੀ ਜਿੰਨੀ ਥੋੜੀ ਬਹੁਤ ਮੇ ਤੁਹਾਨੂੰ ਲੱਗੀ ਲਈ ਮੈਂ ਲਈ ਮੈਂ ਕਹਿੰਦੇ ਹਾਂ ਵੀ ਜਿੱਥੇ ਮੇਰੇ ਤੋਂ ਨਹੀਂ ਆਇਆ ਜਾਂਦਾ ਆਪਣੀ ਬਾਣੀ ਵੀ ਲਿਖਿਆ ਕਿ ਗੁਰਥੀ ਦਾ ਗਾਇਨਤੀ ਆਲਾ ਕਹਿੰਦੇ ਅਰਦਾਸ ਵੀ ਸੱਚ ਤੋਂ ਵੱਡੀ ਚੀਜ਼ ਹੁੰਦੀ ਜਿੱਥੇ ਕਿਤੇ ਮੇਰੇ ਤੋਂ ਨਹੀਂ ਜਾਇਆ ਜਾਂਦਾ ਤੇ ਮੈਂ ਇੱਕ ਗੱਲ ਬਾਬੇ ਨਾਨਕ ਦੇ ਮੂਹਰੇ ਕਹਿੰਨੀ ਹਾਂ ਵੀ ਪ੍ਰਮਾਤਮਾ ਅਰਦਾਸ ਵੀ ਤਕੜੀ ਬਣਾਉਂਦਾ

ਜਦੋਂ ਇਹ ਚੀਜ਼ਾਂ ਹੁੰਦੇ ਹਨ ਹੁਦਦ ਦੇ ਨਾਲ ਜਾਂਦਾ ਦਰਦ ਆਦਾ ਵੀ ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਸਾਰਾ ਕੁਝ ਕਰ ਰਹੇ ਹਾਂ ਸਾਡੇ ਬੱਚੇ ਸ਼ਾਂਤਮਈ ਤਰੀਕੇ ਨਾਲ ਸਾਰਾ ਕੁਝ ਕਰ ਰਹੇ ਹਨ ਫਿਰ ਸਾਡੇ ਨਾਲ ਇਹ ਸਤਾ ਕੋਈ ਕਿਉਂ ਹੋ ਰਿਹਾ ਕੱਲੇ ਇਹ ਜੀਜ਼ ਨਹੀਂ ਹੋ ਰਹੀ ਤੁਸੀਂ ਪਿੰਡਾਂ ਦੇ ਪਿੰਡ ਜਾ ਕੇ ਵੇਖ ਲਓ ਬਸ ਕਿਨਾਂ ਦੁਕਾਨਾਂ ਤੇ ਜਾਂਦੇ ਇਹ ਲੋਕ ਕੋਈ ਘਰੀ ਕੋਈ ਪਿੰਡ ਕੋਈ ਮਹੱਲਾ ਕਿੱਥੇ ਬਨੇ ਵਸੇ ਹੈ ਕਿਨੇ ਬਾਕੀ ਚੀਜ਼ਾਂ ਦਾ ਡਰ ਹੈ ਕਿੱਟਾ ਜਿਨਾ ਵਾਂਖ ਦੇਖਣਾ ਉਹ ਬੱਚੇ ਨੌਜਵਾਨ ਮਾਂ 9 ਮਹੀਨੇ ਪਹਿਲਾਂ ਤੇ ਡੁੱਟ ਰਖਦੇ ਫਿਰ ਸੁਭਨੇ ਸਦਾ ਲਿਖੇ ਜਦੋਂ ਕਰਾ ਮਚਾਂ ਦਾ ਮਾਪੜੀ ਮੈਂ ਤੁਹਾਨੂੰ ਦੱਸਾਂਗੀ ਬਾਪ ਮੁਕਨੇ ਦੇਖਦਾ ਵੀ ਜਦੋਂ ਮੇਰੇ ਮੋਤੇ ਚੰਦਰਾ ਦਾ ਹੋ ਗਿਆ ਤਾਂ ਮੇਰਾ ਉਹ ਸਾਥ ਨਹੀਂ ਪਾਣੀ ਮੇਰੇ ਦੇਖੀ ਸੁਬਾ ਮੈਂ ਨਹੀਂ ਸ਼ਾਮੂ ਬੱਪ ਕਿਨੇ ਜਦੋਂ ਇੱਕ ਬੱਚੇ ਦੀ ਇੱਕ ਨੌਜਵਾਨ ਦੀ ਮੌਤ ਹੁੰਦੀ ਹੈ ਨਾ ਉਹਦ ਇੱਕ ਦਿਨ ਹੀ ਹੁੰਦੀ। ਤੁਹਾਨੂੰ ਪਤਾ ਨਹੀਂ ਹਾਲ ਕਿੰਨੇ ਰਹਿ ਗਏ ਨੇ ਬਾਤ। ਕਿੰਨੇ ਕਰੋੜਾਂ ਸੁਸਗਿਆ ਨੇ। ਸਮੋ। ਤੁਸੀਂ ਮੈਂ ਅੱਜ ਘਰ ਦੇ ਚ ਲੰਘ ਰਹੀ ਮੇਰਾ ਬੇਟਾ ਸਾਲ ਪਹਿਲ। ਉਹ ਸਟ੍ਰਾਈਟ ਹਾਈਟ ਹੋ ਗਿਆ ਤੇ ਮਤਲਬ ਕਾਫੀ ਲੈਵ ਤੇ ਦੋਨੇ ਮਿਲਦੀਆਂ। ਖਰਾਬੀ। ਤੇ ਜਦੋਂ ਇਸੇ ਮਾਂ ਦੀ ਉਹ ਇਹ ਚੀਜ਼ੇ ਹੁੰਦੀ ਆ ਤੇ ਮੇਰਾ ਉਹਦੇ ਅੰਦਰੋਂ ਕੱਤ ਰੂਹ ਕੰਬ ਜਾਂਦੀ ਆ। ਵੀ ਸਰਕਰ ਪ੍ਰਸ਼ਾ ਕਿਸੇ ਮਾਂ ਨੂੰ ਇਦਾਂ ਬੰਦਾ ਤਾਂ ਹੰਗਾ ਕਹਿੰਦਾ ਕਿ ਮਾਪੇ ਆਪਾਂ ਨੂੰ ਸੁੱਤਾ ਨਹੀਂ ਦੇਖ ਸਕਦੇ ਜਿੱਦਾਂ ਬੱਚਾ ਮਾਤਾ ਸਾਹਿਬਾ ਦੀ ਨਾ ਤੇ ਮਾਂ ਉਹਦੇ ਕੋਲੇ ਦੱਸ ਜਿਹੜੇ ਕੱਟਰੀ ਆ ਕਿ ਕਿਉਂ ਸੁੱਤਾ ਦੇ ਐ ਉੱਠ ਧਰ ਸੁਣਾ ਹਾਂਜੀ ਤੇ ਜਦੋਂ ਇਹਨੇ ਉਹ ਬੱਚੇ ਦੁਨੀਆ ਸਾਡੇ ਲੱਗਦੇ ਨੇ ਉਦੋਂ ਆਪਣੇ ਕੋਲੇ ਕੁਝ ਨਹੀਂ ਕਰ ਸਕਦਾ ਕੁਝ ਨਹੀਂ ਕਰ ਸਕਦਾ ਦੇਖੀਰੋ ਜਦੋਂ ਮਾਪੇ ਬਾਪ ਕੋਲੇ ਕੁਝ ਨਹੀਂ ਬਚਦਾ ਫਿਰ ਉਹਨਾਂ ਅੰਦਰੋਂ ਵੀ ਜਦੋਂ ਇਹ ਸਰਕਾਰਾਂ ਆ ਵਾਰ ਕਰਦੀਆਂ ਨੇ ਤੈਨੂੰ ਤਾਂ ਨਹੀਂ ਜਾਹਰ ਕਿਉਂ ਤੇ ਅਜੇ ਨਹੀਂ ਤਾਂ ਕੱਲ੍ਹ ਦਾ ਬਾਪੇ ਨਾਨ ਪਿੱਤੀ ਟੱਕੜੀ ਨੇ ਬਰਾਬਰ ਤੋਂ ਜਾਣੇ ਤੇ ਮੇਰੀ ਗੱਲ ਸੁਣਾ ਕੇ ਮੈਨੂੰ ਆਪੇ ਗੁਰੂ ਸਾਹਿਬ ਤੇ ਇੰਨਾ ਵਿਵਹਾਰ ਕਰ ਭਾਵੇਂ ਮੈਂ ਇੱਕ ਸਿੰਗਰ ਮੈਨੂੰ ਲੋਕ ਤੁਆਉਣ ਵਾਲੀ ਕਹਿੰਦੇ ਨੇ ਬਈ ਅਰੇ ਗੌਣ ਵਾਲੇ ਪਰ ਜਦੋਂ ਚੰਗੇ ਸੰਸਕਾਰ ਹੋਣ ਚੰਗੀ ਮਾਤ ਹੋਵੇ ਹਨ ਭਾਣਾ ਮੇਰਾ ਭਤੀਜਾ ਹੀ ਲਗਿਆ ਜੀ ਸ਼ੁਭ ਤਬਾਰ ਸਾਰੇ ਬੱਚੇ ਮੈਨੂੰ ਸਿੱਧੂ ਤਬਾਰੂ ਵਾਲੀ ਕਹਿੰਦੇ ਆ ਜੀ ਤੇ ਤੁਸੀਂ ਸਾਰੇ ਬੱਚਿਆਂ ਲਈ ਬਕੀਜੀਓ ਤੇ ਮੈਂ ਨਹੀਂ ਚਾਹਦੀ ਕਿ ਮੇਰੇ ਕਿਸੇ ਭਰਾ ਲਈ ਨੈਉ ਯਾਰ ਕਰੀ ਜਾ ਕਿਸੇ ਵੀ ਭਰਾ ਲਈ ਕਿਸੇ ਪਰਦਾਈ ਦੀ ਕੱਖ ਜਿਹੜੀ ਸੁਣਨੀ ਹੋਵੇ ਕਿਸੇ ਮਾਂ ਦੀ ਕੱਖ ਸੁਣਨੀ ਹੋਵੇ ਜਦੋਂ ਆਪਾਂ ਸ਼ਾਂਤ ਪਾਈਂ ਤਰੀਕੇ ਨਾਲ ਇਸ ਤੁਹਾਨੂੰ ਕਰਦੇ ਸਾਡੇ ਬਜ਼ੁਰਗ ਬੈਠੇ ਨੇ ਸਕੂਲ ਬਾਗ ਬੈਠੇ ਨੇ ਜਿੱਤੇ ਮੈਂ ਇਹੋ ਸਰਕਾਰ ਨੂੰ ਬੇਨਤੀ ਕਰੂੰਗੀ ਜਿਹੜਾ ਅਸੀਂ ਮੰਗਦੇ ਆ ਉਹ ਸਾਨੂੰ ਦਿੱਤਾ ਜਾਵੇ ਮੈਂ ਤੇ ਕਿਰਸੀ ਉਰ ਮੈਂ ਮਦਾਨਾ ਤੋਂ ਭਾਈ ਤੇ ਨਹੀਂ ਮੈਂ ਆ ਗਏ ਮੇਰੀ ਆ ਗਏ ਕਿ ਆਪਾਂ ਤਾਂ ਇੱਥੇ ਕੀ ਜਦਵਾਣਾ ਕਿ ਸਾਡੇ 10ਵੇਂ ਪਾਸ਼ਾ ਨੇ ਕਰਿਆ ਸੀ ਕਿ ਚਾਰ ਹੋਏ ਤਾਂ ਕੀ ਹੋਇਆ ਜੀਵਤ ਕਈ ਹੰਦਾਂ ਤੇ ਮੈਂ ਇੱਕ ਗੱਲ ਕਹਿੰਨੇ ਆ ਸਾਰੋ ਸਾਰ ਤੇ ਫਤਿਹ ਹੈ ਮਾਰੋ ਤਾਂ ਮੈਨੂੰ ਬੰਦ ਹੋ ਜਾ ਜਨ ਕਰ ਤਾ ਪਾਇਆ ਸੋਚਣ ਚੰਗੇ ਮੰਨੇ ਦਾ ਜਨ

बस एक गल के महाराज की कृपा जित जित जिते बचे महाराज माव बैठिया ने जेडिया कई ने कई सहारे सारे इतने बैठे ने मैं थोड़ी बेटी मेन सारा पता मैं कहने की अपनी जित होगी मैं शुक्र गुजारा मेरे बतीज

माम हसदी रहण सॼे बापू ख़ुशियां लहरियो जेकी हली हुजे त मा हर शुक्रिया